ਥੋੜਾ ਫਾਸਲਾ ਬਣਾ ਕੇ ਰੱਖਿਓ ਬਾਈ ਜੀ, ਘੋੜਿਆਂ 'ਚ ਥੋੜਾ ਜਿਹਾ ਫਾਸਲਾ। ਤਾੜੀਆਂ ਲਾ ਦਿਓ ਵੀ। ਵਾਹ ਜੀ ਵਾਹ। ਖੇਡਦੇ ਆ ਕਾਕੇ ਤੇ ਪੈਂਦੇ ਆ ਪਟਾਕੇ। ਦਲੇਰੀ ਚੈੱਕ ਹੋ ਰਹੀ ਆ ਵੀ ਘੋੜਿਆਂ ਦੀ। ਕਹਿੰਦੇ ਫਰਕ ਤੇ ਹੈ ਹਵਾ ਤੇ ਹਨੇਰੀ 'ਚ, ਜ਼ੋਰ ਤੇ ਦਲੇਰੀ 'ਚ। ਮਾਰ ਦੋ ਵੀ ਤਾੜੀਆਂ। ਬਾਈ ਸਾਂਭ ਕੇ, ਬਿੱਟ ਟੁੱਟ ਗਈ ਘੋੜੇ ਦੀ, ਥੋੜਾ ਸਾਂਭ ਕੇ ਬਾਈ ਜੀ, ਸਾਂਭ ਕੇ ਘੋੜੇ ਦੀ, ਸਾਂਭ ਕੇ, ਸਾਂਭ ਕੇ। ਬਾਈ ਜੀ ਘੋੜੇ ਬਾਹਰ ਕਰ ਲਿਓ।
ਓ ਯਾਰ ਕੋਈ ਨਹੀਂ, ਕੀ ਹੈ, ਘੋੜੇ ਹੀ ਆਪਦਾ ਫਨਕਾਰ ਦਿਖਾਉਣਗੇ, ਫੜ ਲਾਂਗੇ। ਇੱਕ ਮਿੰਟ ਬਸ, ਪਾ ਜੱਫਾ। ਓਏ ਕੋਈ ਗੱਲ ਨਹੀਂ ਯਾਰ, ਫੜ ਲੈ ਬਸ, ਐਨੀ ਗੱਲ ਹੈ ਯਾਰ, ਐਡੀ ਗੱਲ ਹੈ, ਕੋਈ ਦਿੱਕਤ ਨਹੀਂ।
ਥੋੜਾ ਬਚਾ
ਆਪੋ ਇੱਕ ਪਰਸੈਂਟ ਵੀ ਕੋਈ ਦਿੱਕਤ ਨਹੀਂ, ਉਹਦੇ ਹੋਲਡਰ ਪਾ ਲਓ ਯਾਰ, ਬਸ ਬਸ ਐਡੀ ਗੱਲ ਹੈ ਯਾਰ,
ਬਾਈ, ਘੋੜਾ ਬਾਹਰ ਕਰ ਲਓ ਦੂਜਾ ਬਚਾ ਕੇ ਜੀ, ਘੋੜਾ ਬਾਹਰ ਕਰ ਲਓ ਦੂਜਾ।
ਬਸ ਫੜੇ ਗਏ ਬਾਈ, ਐਡੀ ਗੱਲ ਹੈ ਯਾਰ। ਯਾਰ ਕੋਈ ਗੱਲ ਨਹੀਂ, ਇਹ
ਉਹ ਬਾਈ ਬਾਹਰ ਨਾ ਨਿਕਲ ਜੇ ਦਿਓ ਘੋੜਾ, ਬਾਈ ਘੋੜਾ ਬਾਹਰ ਨਾ ਨਿਕਲ ਜੇ, ਬਾਈ ਘੋੜਾ ਬਾਹਰ ਨਾ ਨਿਕਲ ਜੇ, ਉਹ ਬਾਈ ਘੋੜਾ ਬਾਹਰ ਨਾ ਨਿਕਲ ਜੇ ਯਾਰ।
ਇਹ ਸਾਹਣ ਹੈ ਬਾਈ, ਇਹਨਾਂ ਨੇ ਆਪੋ ਆਪਣੇ ਜ਼ੋਰ ਦਿਖਾਉਣੇ ਆ ਯਾਰ। ਮੇਲਾ ਨਾ ਬਣਾਓ, ਕੋਈ ਦਿੱਕਤ ਨਹੀਂ।
ਬਾਈ ਘੋੜਾ ਦੁਬਾਰੇ ਅੰਦਰ ਲੈ ਆਓ ਬਾਈ, ਦੂਜੇ ਨੂੰ ਘੋੜੇ ਨੂੰ। ਉਹ ਅੰਦਰ ਲੈ ਬਾਈ ਘੋੜਾ, ਉਹ ਬਾਈ ਘੋੜਾ ਅੰਦਰ ਲੈ ਆਓ, ਘੋੜਾ ਅੰਦਰ ਲੈ ਆਓ ਬਾਈ, ਅੰਦਰ ਲੈ ਆਓ ਘੋੜਾ, ਅੰਦਰ ਲੈ ਆਓ।
ਅਸੀਂ ਕਿਹਾ ਅਸੀਂ ਕਿਹਾ ਸੀ ਉਹਨਾਂ ਦੇ ਭੇੜ ਹੈ, ਹੋਣੇ ਆ, ਕੋਈ ਚੱਕਰ ਨਹੀਂ, ਭੇੜ ਹੁੰਦੇ ਆ, ਹੋ ਜਾਣਗੇ, ਬਸ ਫੜਿਆ ਗਿਆ ਨਾ, ਐਨੀ ਗੱਲ ਹੈ ਯਾਰ।
ਬਸ ਬਸ ਆ ਆ ਹੁਣ
ਮੇਲਾ ਨਾ ਬਣਾਓ ਬਾਈ, ਕੋਈ ਚੱਕਰ ਨਹੀਂ, ਬਸ
ਬਸ ਬਸ ਬਸ ਟਿਕਾ ਕੇ ਬਾਈ, ਹੁਣ ਆਰਾਮ ਨਾਲ ਘੋੜਾ ਫੜ ਲਿਓ ਬਾਈ, ਕੋਈ ਗੱਲ ਨਹੀਂ
ਮੇਲਾ ਵੇਖਦੀ ਏ ਮਟਿਆਰੇ ਨੇ, ਮੇਲਾ ਤੈਨੂੰ ਦੇਖਦਾ, ਸੋ ਬਾਹਲੀ ਵੱਡੀ ਗੱਲ ਨਹੀਂ, ਕੋਈ ਗੱਲ ਨਹੀਂ ਬਾਈ ਜੀ, ਫੜਿਆ ਜਾਊਗਾ
ਬਾਈ, ਕੋਈ ਗੱਲ ਨਹੀਂ ਬਾਈ। ਉੱਥੇ ਖੜ ਜਾਓ, ਥੋੜਾ ਜਿਹਾ ਗੇਟ ਦੇ ਉੱਪਰ ਖੜ ਜਾਓ, ਘੋੜਾ ਟਿਕ ਜੂਗਾ।
ਬਸ।
ਕੋਈ ਘੋੜੇ ਦੇ ਉੱਪਰ ਰੱਸਾ ਸਿੱਟ ਲਓ ਹੁਣ, ਕੋਈ ਗੱਲ ਨਹੀਂ, ਰੱਸਾ ਸਿੱਟ ਲਓ ਘੋੜੇ ਦੇ ਉੱਪਰ ਬਾਈ। ਗੇਟ ਦੇ ਕੋਲ ਖੜ ਜਾਓ ਬਾਈ ਜੀ, ਗੇਟ ਦੇ ਕੋਲੇ, ਕੋਈ ਗੱਲ ਨਹੀਂ ਬਾਈ ਜੀ।
ਬਾਈ ਫੜਿਆ ਜਾਊਗਾ ਘੋੜਾ, ਆਰਾਮ ਨਾਲ ਖੜ ਜਾਓ, ਕੋਈ ਗੱਲ ਨਹੀਂ। ਖੜ ਜਾਓ ਬਾਈ ਜੀ, ਘੋੜਾ ਆਪਦੇ ਆਪ ਟਿਕ ਜੂਗਾ ਯਾਰ, ਦੋ ਮਿੰਟ ਖੜ ਜਾਓ ਬਾਈ ਜੀ, ਸ਼ਾਂਤ ਹੋ ਜਾਓ ਆਪਦੀ ਜਗ੍ਹਾ ਤੇ। ਬਾਈ ਉਹ ਖੜ ਜਾਓ ਯਾਰ, ਖੜ ਜਾਓ ਯਾਰ, ਘੋੜੇ ਨੂੰ ਜਾਣ ਬੁੱਝ ਕੇ ਤੇਜ਼ ਕਰੀ ਜਾਂਦੇ ਹੋ ਯਾਰ ਬਿਨ ਗੱਲ ਤੋਂ।
ਉਹ ਬਾਈ ਰਿੰਗ ਖਾਲੀ, ਇਹਨੂੰ ਭੱਜ ਲੈਂਦੇ, ਖੜ ਜਾਓ ਬਸ।
ਘੋੜੇ ਨੂੰ ਬਾਈ ਬਿਨ ਗੱਲ ਤੋਂ ਤੇਜ਼ ਕਰੀ ਜਾਂਦੇ ਹੋ ਤੁਸੀਂ, ਖੜ ਜਾਓ ਇੱਕ ਮਿੰਟ ਵਾਸਤੇ ਯਾਰ। ਯਾਰ ਇਹਨੂੰ ਕੌਣ ਫੜ ਲੂ ਐਵੇਂ ਬਾਈ? ਘੋੜੇ ਨੂੰ ਤੇਜ਼ ਨਾ ਕਰੋ ਬਾਈ, ਟਿਕ ਕੇ ਖੜ ਜਾਓ, ਦੋ ਮਿੰਟ ਖੜ ਜਾ ਯਾਰ, ਖੜ ਜਾਓ ਯਾਰ, ਕਿਉਂ ਨਹੀਂ ਤੁਸੀਂ ਖੜਦੇ ਬਾਈ? ਉਹ ਬਾਈ ਖੜ ਜਾਓ ਯਾਰ, ਘੋੜੇ ਨੂੰ ਸ਼ਾਂਤ ਹੋ ਜਾਣ ਦਿਓ ਯਾਰ, ਡਰਾ ਰੱਖਿਆ ਤੁਸੀਂ। ਉਹ ਯਾਰ ਖੜ ਜਾਓ ਇੱਕ ਮਿੰਟ, ਘੋੜੇ ਨੂੰ ਯਾਰ ਤੁਸੀਂ ਡਰਾ ਰੱਖਿਆ ਪਿੱਛੇ ਭੱਜ ਭੱਜ ਕੇ। ਉਹ ਯਾਰ ਰੁਕ ਜਾਓ ਯਾਰ, ਉਹ ਬਾਈ ਰੁਕ ਜਾਓ ਯਾਰ ਪਲੀਜ਼, ਉਹ ਬਾਈ ਜੀ ਰੁਕ ਜਾਓ ਪਲੀਜ਼, ਬਸ ਬਾਈ ਜੀ ਆਪਦੀ ਜਗ੍ਹਾ ਤੇ ਖੜ ਜਾਓ ਯਾਰ, ਨਾ ਹੱਲੋ ਤੁਸੀਂ। ਉਹ ਯਾਰ ਕਿਉਂ ਨਹੀਂ ਮੰਨਦੇ ਯਾਰ ਤੁਸੀਂ, ਹੱਥ ਖੜੇ ਕਰੀ ਜਾਂਦੇ ਮੂਹਰੇ।
ਓ ਬਈ ਸਾਰੀ ਫੌਜ ਨੂੰ ਬੇਨਤੀ ਹੈ, ਖੜ ਜਾਓ ਇੱਥੇ ਇੱਕ ਜਣਾ।
ਉਹ ਯਾਰ ਮੰਨ ਲਾ ਗੱਲ ਯਾਰ, ਤੂੰ ਉਹਨੂੰ ਫੜ ਲੈਣਾ ਘੋੜੇ ਨੂੰ ਐਵੇਂ ਬਾਈ। ਬਾਈ ਆਪਦੀ ਜਗ੍ਹਾ ਤੇ ਖੜ ਜਾਓ ਪਲੀਜ਼, ਬਿਲਕੁਲ ਨਾ ਹੱਲੋ। ਹਨੀ ਬਾਈ, ਹਨੀ ਬਾਈ ਤੁਸੀਂ ਵੀ ਨਾ ਨਾ ਨੇੜੇ ਜਾਓ, ਘੋੜੇ ਨੂੰ ਖੜ ਜਾਣ ਦਿਓ, ਟਿਕ ਜਾਣ ਦਿਓ, ਸ਼ਾਂਤ ਹੋ ਜਾਣ ਦਿਓ।
ਬਾਈ ਇਹ ਦਰਵੇਸ਼ ਹੈ, ਇਹਨੇ ਆਪਣੇ ਆਪ ਖੜ ਜਾਣਾ, ਵੱਡੀ ਗੱਲ ਨਹੀਂ।
ਬਾਈ ਜੀ ਕੋਈ ਵੀ ਬੰਦਾ ਘੋੜੇ ਦੇ ਪਿੱਛੇ ਨਾ ਭੱਜਿਓ,
ਬਸ ਇਹਨੇ ਆਪਣੇ ਆਪ ਖੜ ਜਾਣਾ ਹੈ। ਇੰਨਾ ਰੱਬ ਵਰਗੀਆਂ ਰੂਹਾਂ 'ਚ ਰੱਬ ਵਸਦਾ, ਇਹ 'ਚ ਵੀ ਰੱਬ ਹੈ, ਇਹਨੇ ਖੜ ਜਾਣਾ ਯਾਰ, ਆਪਣਾ ਜ਼ੋਰ ਦਿਖਾਉਣਾ, ਕੋਈ ਵੱਡੀ ਗੱਲ ਨਹੀਂ ਬਸ।
ਘੋੜੇ ਨੂੰ ਖੜ ਜਾਣ ਦਿਓ ਬਾਈ।
ਸੋ ਸਾਡਾ ਇਹ ਮੇਲਾ ਆਇਆ ਸਫਲ ਹੋ ਗਿਆ, ਕੋਈ ਵੱਡੀ ਗੱਲ ਨਹੀਂ।
ਬਾਈ ਜੀ ਆਰਾਮ ਨਾਲ ਇੱਕ ਦੋ ਬੰਦਾ ਨੇੜੇ ਜਾ ਕੇ ਘੋੜੇ ਨੂੰ ਫੜ ਲਓ, ਜਿਆਦੇ ਘੋੜੇ ਦੇ ਮਗਰ ਨਾ ਭੱਜੋ, ਘੋੜਾ ਡਰ ਕੇ ਹੋਰ ਜ਼ਿਆਦਾ ਅਗਰੈਸਿਵ ਹੋ ਜੂ। ਐਵੇਂ ਨਹੀਂ ਹਾਰਸ ਪਾਵਰ ਕਿਹਾ ਜਾਂਦਾ ਇਹਨਾਂ ਨੂੰ।
ਬਸ
ਭਾਵੇਂ ਵੀਹ ਬੰਦੇ ਲੱਗ ਜਾਓ ਜੇ ਘੋੜੇ ਨੂੰ ਯਾਰ ਤੁਸੀਂ ਕਾਬੂ ਕਰ ਲਓ।
ਖੜ ਗਿਆ ਬਾਈ, ਖੜ ਗਿਆ।
ਘੋੜੇ ਨੂੰ ਡਰਾਓ ਨਾ ਬਾਈ, ਨੱਕ ਦੇ ਉੱਪਰ ਰੱਸੀ ਪਾ ਲਓ।
ਆਪੋ ਆਪਣਾ ਜ਼ੋਰ ਦਿਖਾਉਣਾ ਹੁੰਦਾ ਹੈ।
ਨਿਰਮਲ ਬਾਈ ਹੋਰ ਵੀਡੀਓ ਚੱਲੇ ਨਾ ਚੱਲੇ, ਆਹ ਮਿਲੀਅਨ ਟ੍ਰਿਲੀਅਨ ਦੇ ਵਿੱਚ ਜਾਊਗੀ। ਬਾਈ ਜੀ ਆਪਾਂ ਰਿੰਗ ਵੀ ਕਲੀਅਰ ਕਰ ਦਈਏ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਬਾਈ ਜੀ ਰਿੰਗ ਵੀ ਆਪਾਂ ਕਲੀਅਰ ਕਰ ਦਈਏ।
ਬਾਈ ਦਰਸ਼ਕ ਵੀਰਾਂ ਨੂੰ ਦੀ ਵੀ ਰਿੰਗ ਚੋਂ ਬਾਹਰ ਜੀ, ਰਿੰਗ ਖਾਲੀ ਕਰ ਦਿਓ ਬਾਈ।